ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਮੁਲਾਜ਼ਮਾਂ ਤੇ ਪੈਨਸ਼ਨਰ ਨਾਲ ਸੰਬੰਧਿਤ ਵੱਡੀ ਜਾਣਕਾਰੀ। ਪੰਜਾਬ ਦੇ ਪੈਨਸ਼ਨਰ ਅਤੇ ਮੁਲਾਜ਼ਮਾਂ ਦੇ ਬਕਾਏ ਸੰਬੰਧੀ ਟਿੱਪਣੀਆਂ ਦੇ ਬਾਰੇ ਜ਼ਿਕਰ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਅਠਾਰਾਂ ਤੇ ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇੱਕ ਇੱਕ ਸੋਲਾਂ ਤੋਂ ਤੀਹ ਸੱਤ ਇੱਕੀ ਤੱਕ ਸੋਧੀ ਹੋਈ ਤਨਖਾਹ ਅਤੇ ਸੋਧੀ ਪੈਨਸ਼ਨ ਦੇਣ ਦਾ ਬਕਾਏ ਸੰਬੰਧੀ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਉਹਨਾਂ ਦੇ ਬਾਰੇ ਆਪਾਂ ਜ਼ਿਕਰ ਕਰਾਂਗੇ। ਉਸ ਦੇ ਵਿੱਚ ਕਾਫੀ ਅਨੋਮਲੀਆਂ, ਤਰੁੱਟੀਆਂ ਹਨ, ਜਿਸ ਦੇ ਵਿੱਚ ਸਾਰੀਆਂ ਬੈਂਕਾਂ ਨੂੰ ਕਾਫੀ ਪਰੇਸ਼ਾਨੀਆਂ ਆ ਰਹੀਆਂ ਨੇ। ਬੈਂਕਾਂ ਨੂੰ ਪੈਨਸ਼ਨ ਨੂੰ ਪੇਮੈਂਟਾਂ ਕਰਨ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਬੈਂਕਾਂ ਦੇ ਵੱਲੋਂ ਇੱਕ ਪੰਜ ਦੋ ਹਜ਼ਾਰ ਪੱਚੀ ਨੂੰ ਪਹਿਲੀ ਕਿਸ਼ਤ ਜਾਰੀ ਕਰ ਦਿੱਤੀ ਗਈ ਹੈ, ਪਰ ਕਈ ਪੈਨਸ਼ਨਰਾਂ ਨੂੰ ਪਹਿਲੀ ਕਿਸ਼ਤ ਦੀ ਅਦਾਇਗੀ ਨਾ ਹੋਣ ਦੇ ਕਾਰਨ ਵਾਰ-ਵਾਰ ਦਫ਼ਤਰਾਂ ਦੇ ਵਿੱਚ ਚੱਕਰ ਲਗਾਉਣੇ ਪੈ ਰਹੇ ਹਨ। ਵੱਖ-ਵੱਖ ਬੈਂਕਾਂ ਅਧਿਕਾਰੀਆਂ ਨੇ ਦੱਸਿਆ ਹੈ ਕਿ ਪੈਨਸ਼ਨਰਜ਼ ਦੀ ਜੋ ਪਹਿਲੀ ਕਿਸ਼ਤ ਨਹੀਂ ਪਈ ਹੈ, ਉਹ ਜਲਦੀ ਹੀ ਪਾ ਦਿੱਤੀ ਜਾਵੇਗੀ। ਥੋੜ੍ਹਾ ਜਿਹਾ ਸਬਰ ਰੱਖਣਾ ਚਾਹੀਦਾ ਹੈ, ਕਿਉਂਕਿ ਅਗਲੀ ਪੈਨਸ਼ਨ ਦੇ ਨਾਲ ਹੀ ਬਕਾਏ ਦੀ ਕਿਸ਼ਤ ਜਿਹੜੀ ਹੈ ਪਾ ਦਿੱਤੀ ਜਾਵੇਗੀ। ਉਹਨਾਂ ਅਧਿਕਾਰੀਆਂ ਦੇ ਵੱਲੋਂ ਆਪਣਾ ਪੂਰਾ ਤਨਦੇਹੀ ਦੇ ਨਾਲ ਇਹ ਏਰੀਅਰ ਬਣਾਉਣ ਬਾਰੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਫਿਰ ਵੀ ਕੁਝ ਜਿਹੜੇ ਪੈਨਸ਼ਨ ਅਜੇ ਬਕਾਇਆ ਰਹਿ ਗਿਆ ਹੈ ਉਹਨਾਂ ਦਾ, ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਕੁਝ ਸਬਰ ਕਰੋ, ਕੁਝ ਦਿਨ ਔਰ ਲੱਗਣਗੇ, ਜਿਨ੍ਹਾਂ ਦਾ ਰਹਿ ਗਿਆ ਹੈ ਉਹ ਵੀ ਅਸੀਂ ਪਾ ਦੇਵਾਂਗੇ, ਜੇ ਨਹੀਂ ਹੈ ਤਾਂ ਅਗਲੀ ਪੈਨਸ਼ਨ ਦੇ ਨਾਲ ਇਕੱਠਾ ਹੀ ਜਿਹੜਾ ਪਾਇਆ ਜਾਏਗਾ। ਇਸ ਤੋਂ ਇਲਾਵਾ ਕਈ ਛੋਟੇ ਬੈਂਕਾਂ ਦੇ ਵੱਲੋਂ ਜਿਹੜੀ ਮੈਨੂਅਲ ਏਰੀਅਰ ਤਿਆਰ ਕੀਤਾ ਜਾ ਰਿਹਾ ਹੈ, ਇਸ ਦੇ ਲਈ ਉਹਨਾਂ ਦੇ ਵੱਲੋਂ ਜਿਹੜਾ ਟਾਈਮ ਲੱਗ ਰਿਹਾ ਹੈ। ਇਸ ਤੋਂ ਇਲਾਵਾ ਇੱਕ ਵੱਡਾ ਸਵਾਲ ਉੱਠ ਰਿਹਾ ਹੈ ਕਿ ਜਿਹੜੇ ਕਰਮਚਾਰੀ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋ ਕੇ ਪੈਨਸ਼ਨ ਜਿਹੜੇ ਕਿ ਬਣ ਚੁੱਕੇ ਨੇ, ਉਹਨਾਂ ਨੂੰ ਏਰੀਅਰ ਕਦੋਂ ਮਿਲੇਗਾ? ਇਸ ਸਬੰਧ ਦੇ ਵਿੱਚ ਬੈਂਕ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਸਟੇਟ ਬੈਂਕ ਆਫ ਇੰਡੀਆ ਦੇ ਵੱਲੋਂ ਖਾਸ ਤੌਰ ਤੇ ਇਹ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਨੂੰ ਇੱਕ ਮੇਲ ਦੇ ਰਾਹੀਂ ਜਿਹੜੀ ਹੈ ਜਾਣਕਾਰੀ ਲੈਣ ਦੇ ਲਈ ਲਿਖਿਆ ਗਿਆ ਹੈ ਕਿ ਇੱਕ ਇੱਕ ਸੋਲਾਂ ਤੋਂ ਬਾਅਦ ਦੇ ਕਰਮਚਾਰੀਆਂ ਤੇ ਇਹ ਅਠਾਰਾਂ ਦੋ ਦੋ ਹਜ਼ਾਰ ਪੱਚੀ ਦਾ ਪੱਤਰ ਲਾਗੂ ਹੁੰਦਾ ਹੈ ਜਾਂ ਨਹੀਂ। ਸਾਨੂੰ ਇਹ ਸਮਝ ਨਹੀਂ ਆਉਂਦੀ ਕਿ ਜਦ ਸਰਕਾਰ ਨੇ ਪੱਤਰ ਮਿਤੀ ਜਿਹੜਾ ਮਿਤੀ ਅਠਾਰਾਂ ਦੋ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਮਿਤੀ ਇੱਕ ਇੱਕ ਸੋਲਾਂ ਤੋਂ ਬਾਅਦ ਪਹਿਲਾਂ ਅਤੇ ਇੱਕ ਇੱਕ ਸੋਲਾਂ ਤੋਂ ਬਾਅਦ ਦੇ ਵੀ ਕਰਮਚਾਰੀਆਂ ਨੂੰ ਵੀ ਏਰੀਅਰ ਦੇਣ ਬਾਰੇ ਹਦਾਇਤਾਂ ਜਾਰੀ ਕੀਤੀਆਂ ਗਈਆਂ। ਇਸ ਤੋਂ ਇਲਾਵਾ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਕਰਮਚਾਰੀਆਂ ਨੂੰ ਸੋਧੀ ਲੀਵ ਇਨਕੈਸ਼ਮੈਂਟ ਦੇਣ ਦੇ ਬਾਰੇ ਵੀ ਜ਼ਿਕਰ ਕੀਤਾ ਗਿਆ ਹੈ।
ਤਾਂ ਫਿਰ ਇਹ ਕਹਿਣਾ ਹੈ ਕਿ ਇਹ ਹਦਾਇਤਾਂ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਸ ਤੇ ਲਾਗੂ ਨਹੀਂ ਹੁੰਦੀਆਂ, ਠੀਕ ਨਹੀਂ ਜਾਪਦਾ। ਜਿਹੜੇ ਕਰਮਚਾਰੀਆਂ ਤੋਂ ਬਾਅਦ ਰਿਟਾਇਰ ਹੋਏ ਹਨ, ਉਹਨਾਂ ਵਾਸਤੇ ਇੱਕ ਹੀ ਫਾਰਮੂਲਾ ਹੈ। ਇਸ ਦਾ ਮਤਲਬ ਹੈ ਕਿ ਜਦੋਂ ਤੱਕ ਉਹਨਾਂ ਨੇ ਇੰਪਲਾਈਜ਼ ਦੇ ਵਜੋਂ ਸੇਵਾ ਕੀਤੀ ਹੈ, ਉਹਨਾਂ ਦਾ ਏਰੀਅਰ ਉਹਨਾਂ ਦੇ ਵਿਭਾਗ ਦੇ ਵੱਲੋਂ ਅਠਾਰਾਂ ਦੋ ਦੋ ਹਜ਼ਾਰ ਪੱਚੀ ਦੇ ਪੱਤਰ ਦੇ ਪੈਰਾ ਦੋ ਅਨੁਸਾਰ ਅਦਾ ਕੀਤਾ ਜਾਣਾ ਹੈ। ਜਿਸ ਦਿਨ ਤੋਂ ਰਿਟਾਇਰ ਹੋਏ ਹਨ, ਉਸ ਤੋਂ ਬਾਅਦ ਦੇ ਸਮੇਂ ਦਾ ਏਰੀਅਰ ਬੈਂਕ ਦੇ ਵੱਲੋਂ ਇਸ ਪੱਤਰ ਦੇ ਵਿੱਚ ਦਰਸਾਇਆ ਜਿਹੜੇ ਕਿ ਵਿਧੀ ਦੇ ਅਨੁਸਾਰ ਅਦਾ ਕੀਤਾ ਜਾਣਾ। ਜੇਕਰ ਕੋਈ ਵੀ ਕਰਮਚਾਰੀ ਇਕੱਤੀ ਇੱਕ ਸੋਲਾਂ ਨੂੰ ਜਿਹੜਾ ਰਿਟਾਇਰ ਹੋਇਆ ਤੇ ਇੱਕ ਮਹੀਨੇ ਦਾ ਉਹਦਾ ਬਕਾਇਆ ਡਿਪਾਰਟਮੈਂਟ ਦੇ ਵੱਲੋਂ ਦਿੱਤਾ ਜਾਣਾ ਤੇ ਇੱਕ ਦੋ ਸੋਲਾਂ ਤੋਂ ਇਕੱਤੀ ਬਾਰਾਂ ਸਤਾਰਾਂ ਤੱਕ ਜੋ ਪਹਿਲਾ ਪਲਾਨ ਹੈ, ਜਿਸ ਦੇ ਵਿੱਚ ਪੰਦਰਾਂ ਮਹੀਨਿਆਂ ਦਾ ਪੰਦਰਾਂ ਕਿਸ਼ਤਾਂ ਦੇਣੀਆਂ, ਇੱਕ ਦੋ ਸੋਲਾਂ ਤੋਂ ਇਕੱਤੀ ਬਾਰਾਂ ਸਤਾਰਾਂ ਤੱਕ ਜਿਹੜੀ ਤੇਈ ਮਹੀਨਿਆਂ ਦਾ ਏਰੀਅਰ ਹੈ, ਪੰਦਰਾਂ ਦੇ ਡਿਵਾਈਡ ਕਰਕੇ ਉਹਦੀਆਂ ਕਿਸ਼ਤਾਂ ਬਣਨਗੀਆਂ ਤੇ ਉਹਨੂੰ ਅਦਾ ਜਿਹੜਾ ਹੈ ਏਰੀਅਰ ਅਦਾ ਕੀਤਾ ਜਾਏਗਾ। ਇਸੇ ਹੀ ਤਰ੍ਹਾਂ ਜਿਹੜੇ ਇੱਕ ਇੱਕ ਸੋਲਾਂ ਦੇ ਜਿਹੜਾ ਕਿ ਇੰਟੈਂਸ਼ਨ ਸੀ, ਉਹਨਾਂ ਤੇ ਵੀ ਜਿਹੜੀ ਇਹੀ ਫਾਰਮੂਲਾ ਲਾਗੂ ਹੋਵੇਗਾ। ਮੇਨ ਡੈਥ ਕੇਸਾਂ ਦੇ ਵਿੱਚ ਦੋ ਤਰ੍ਹਾਂ ਦੇ ਕੇਸ ਹੁੰਦੇ ਹਨ। ਪਹਿਲਾ ਕੈਟਾਗਰੀ ਦੇ ਵਿੱਚ ਉਹ ਕੇਸ ਹਨ ਜਿੱਥੇ ਪੈਨਸ਼ਨਰ ਦੀ ਡੈਥ ਹੋ ਗਈ ਹੈ ਤੇ ਫੈਮਿਲੀ ਪੈਨਸ਼ਨ ਜਿੰਦਾ ਹੈ। ਕੇਸਾਂ ਦੇ ਵਿੱਚ ਪੈਨਸ਼ਨਰ ਤੇ ਫੈਮਿਲੀ ਪੈਨਸ਼ਨ ਦਾ ਸਾਰਾ ਹੀ ਫੈਮਿਲੀ ਪੈਨਸ਼ਨ ਮਿਲੇਗਾ, ਕਈ ਨੂੰ ਮਿਲ ਵੀ ਗਿਆ ਹੈ। ਦੂਜੀ ਸ਼੍ਰੇਣੀ ਦੇ ਵਿੱਚ ਉਹ ਕੇਸ ਆਉਂਦੇ ਹਨ ਜਿੱਥੇ ਪੈਨਸ਼ਨਰ ਅਤੇ ਫੈਮਿਲੀ ਪੈਨਸ਼ਨ ਦੋਨਾਂ ਦੀ ਡੈਥ ਹੋ ਚੁੱਕੀ ਹੈ ਅਤੇ ਬੈਂਕ ਖਾਤੇ ਬੰਦ ਹੋ ਚੁੱਕੇ ਹਨ। ਇਹਨਾਂ ਕੇਸਾਂ ਦੇ ਵਿੱਚ ਪੈਨਸ਼ਨਰ ਦੇ ਵਾਰਸ ਜਿਹੜੇ ਲੀਗਲ ਹੇਅਰ ਦੇ ਵੱਲੋਂ ਆਪਣਾ ਜਿਹੜਾ ਕਿ ਆ ਪਹਿਲਾਂ ਆਪਣੇ ਬੈਂਕ ਦੀ ਬ੍ਰਾਂਚ ਦੇ ਵਿੱਚ ਜਾ ਕੇ nomination form life time arrear ਭਰੀ ਭਰਿਆ ਜਾਣਾ ਹੈ ਹੋਣ ਬਾਰੇ ਪਤਾ ਕਰ ਲੈਣਾ ਚਾਹੀਦਾ। ਜੇਕਰ ਪੈਨਸ਼ਨਰ ਦੇ ਵੱਲੋਂ ਇਹ ਨੋਮੀਨੇਸ਼ਨ ਭਰੀ ਹੋਈ ਹੈ ਤਾਂ ਇਸ ਦੇ ਆਧਾਰ ਤੇ ਨੋਮੀ ਵਿਅਕਤੀ ਦੇ ਵੱਲੋਂ ਬੈਂਕ ਨੂੰ ਏਰੀਅਰ ਦੀ ਅਦਾਇਗੀ ਕਰ ਦਿੱਤੀ ਜਾਵੇਗੀ ਬਾਰੇ ਲਿਖਤੀ ਬੇਨਤੀ ਕਰਨੀ ਚਾਹੀਦੀ ਹੈ ਅਤੇ ਬੈਂਕ ਦੇ ਵੱਲੋਂ ਉਹ ਨਾਮਜ਼ਦ ਵਿਅਕਤੀ ਨੂੰ ਪੈਨਸ਼ਨ ਦੇ ਸਾਰੇ ਬਕਾਏ ਜਿਹੜਾ ਕਿ ਲਮਸਮ ਅਦਾ ਕਰਨਗੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਪੈਨਸ਼ਨਰ ਦੇ ਵਾਰਸਾਂ ਨੂੰ ਜਿਹੜਾ ਲੀਗਲ ਹੇਅਰ ਦੇ ਵੱਲੋਂ ਕੀ ਕਰਨਾ ਚਾਹੀਦਾ ਹੈ। ਇਸ ਸਬੰਧ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਵੱਲੋਂ ਇੱਕ ਪੰਜਾਬ ਨੈਸ਼ਨਲ ਬੈਂਕ ਲੁਧਿਆਣਾ ਦੇ ਸੈਂਟਰਲ ਪੈਨਸ਼ਨਰ ਪ੍ਰੋਸੈਸਿੰਗ ਸੈਂਟਰ, ਜਿਸ ਨੂੰ ਸੀ ਪੀ ਸੀ ਵੀ ਕਿਹਾ ਜਾਂਦਾ ਹੈ, ਵੱਲੋਂ ਇੱਕ ਚੈੱਕ ਲਿਸਟ ਜਾਰੀ ਕੀਤੀ ਗਈ ਹੈ। ਇਸ ਚੈੱਕ ਲਿਸਟ ਦੇ ਆਧਾਰ ਤੇ ਸਾਰੇ ਡਾਕੂਮੈਂਟਸ ਤਿਆਰ ਕਰਕੇ ਇਕੱਠੇ ਆਪਣੀ ਬੈਂਕ ਬ੍ਰਾਂਚ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ ਜਾਣ ਤੇ ਜੇ ਇਹ ਡਾਕੂਮੈਂਟ ਜੋ ਲੋੜੀਂਦੇ ਹਨ, ਉਸ ਦੇ ਬਾਰੇ ਜੋ ਜ਼ਿਕਰ ਕੀਤਾ ਗਿਆ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਪੈਨਸ਼ਨਰਸ ਦੇ ਵਾਰਿਸ ਦੇ ਵੱਲੋਂ ਏਰੀਅਰ ਦੀ ਪੇਮੈਂਟ ਲੈਣ ਦੇ ਬਾਰੇ ਬੈਂਕ ਦੀ ਬ੍ਰਾਂਚ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਅਰਜ਼ੀ ਦੇਣੀ ਹੋਵੇਗੀ।
ਪੈਨਸ਼ਨਰ ਪੈਨਸ਼ਨ ਤੇ ਫੈਮਿਲੀ ਪੈਨਸ਼ਨ ਦੋਵਾਂ ਦੀ ਡੈਥ ਸਰਟੀਫਿਕੇਟ ਦੀਆਂ ਕਾਪੀਆਂ ਨਾਲ ਨੱਥੀ ਕੀਤੀਆਂ ਜਾਣ। ਪੈਨਸ਼ਨਰਸ ਦੇ ਵਾਰਿਸ ਦੇ ਵੱਲੋਂ ਇੱਕ ਐਫੀਡੈਵਿਟ ਵੀ ਦਿੱਤਾ ਜਾਵੇਗਾ, ਜਿਸ ਦੇ ਵਿੱਚ ਵਾਰਸਾਂ ਦਾ ਨਾਮ, ਪੈਨਸ਼ਨਰ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ, ਪੂਰਾ ਜਿਹੜਾ ਦਿੱਤਾ ਜਾਵੇਗਾ। ਜੇਕਰ ਸਾਰੇ ਵਾਰਸ ਇੱਕ ਮੈਂਬਰ ਦੇ ਨਾਮ ਤੇ ਪੇਮੈਂਟ ਕਰਾਉਣਾ ਚਾਹੁੰਦੇ ਹਨ, ਤਾਂ ਉਹਨਾਂ ਸਾਰੇ ਵਾਰਸਾਂ ਵੱਲੋਂ ਇੱਕ ਵਿਅਕਤੀ ਦੇ ਨਾਮ ਤੇ ਪੇਮੈਂਟ ਕਰਨ ਵਾਸਤੇ ਐਫੀਡੈਵਿਟ ਦੇਣਾ ਪਵੇਗਾ। ਇਸ ਤੋਂ ਬਾਅਦ ਪੈਨਸ਼ਨਰ ਦੇ ਵਾਰਸਾਂ ਦੇ ਵੱਲੋਂ ਕੇ ਵਾਈ ਸੀ ਡਾਕੂਮੈਂਟਸ, ਯਾਨੀ ਕਿ ਆਧਾਰ ਕਾਰਡ, ਪੈਨ ਕਾਰਡ ਤੇ ਆਪਣੀਆਂ ਫੋਟੋਆਂ ਵੀ ਜਿਹੜੀਆਂ ਦੇਣੀਆਂ ਹੋਣਗੀਆਂ। ਪੈਨਸ਼ਨਰਸ ਦੇ ਵਾਰਸਾਂ ਦੇ ਵੱਲੋਂ ਇੱਕ ਅੰਡਰਟੇਕਿੰਗ ਵੀ ਦੇਣੀ ਦੇਣੀ ਉਹ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਵਾਧੂ ਅਦਾਇਗੀ ਹੋਣ ਦੀ ਸੂਰਤ ਵਿੱਚ ਉਹ ਵਾਧੂ ਅਦਾਇਗੀ ਜਿਹੜੀ ਰਿਫੰਡ ਕਰਨ ਦੇ ਵਚਨਬੱਧ ਹੋਣਗੇ। ਪੈਨਸ਼ਨਰ ਦੇ ਵਾਰਸਾਂ ਦੇ ਵਾਰਸਾਂ ਦੇ ਵੱਲੋਂ ਬੈਂਕ ਖਾਤਿਆਂ ਦੀਆਂ ਕਾਪੀਆਂ ਵੀ ਨਾਲ ਜਿਹੜੀਆਂ ਹੈ ਨੱਥੀ ਕਰਨੀਆਂ ਹੋਣਗੀਆਂ। ਹੁਣ ਫੈਸਲਾ ਪਾਸ ਕਰਕੇ ਕੋਈ ਵੀ ਜਿਹੜਾ ਵਸੀਅਤਨਾਮਾ ਬਿੱਲ ਹੈ ਤਾਂ ਉਹ ਵੀ ਨੱਥੀ ਕਰ ਦਿੱਤੀਆਂ ਜਾਵੇ। ਪੈਨਸ਼ਨਰਸ ਦੇ ਵਾਰਸਾਂ ਦੇ ਵੱਲੋਂ ਆਪਣੀ ਇੱਛਾ ਦੇ ਅਨੁਸਾਰ ਐਕਸ ਸਰਟੀਫਿਕੇਟ ਸਰਟੀਫਿਕੇਟ ਵੀ ਪ੍ਰਾਪਤ ਕਰਕੇ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਏ ਜਾ ਸਕਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰ ਸੰਬੰਧੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਦੇ ਨਾਲ। ਧੰਨਵਾਦ ਜੀ।